ਆ ਰੋਜ਼ ਰੋਜ਼ ਵੇਖ ਲਓ, ਲੋਕਾਂ ਨੇ ਇੰਡੀਆ ਤੇ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਕਿੱਡਾ ਮਜ਼ਾਕ ਬਣਾਇਆ ਸੀ। ਕੋਈ ਕਹਿੰਦਾ ਮੈਂ ਤੇ ਜੀ ਨਵੇਂ ਸੂਟ ਸਮਾ ਲਿਆ, ਕੋਈ ਕਹਿੰਦਾ ਜੀ ਐਤਵਾਰ ਜੰਗ ਨਾ ਰੱਖਿਓ, ਮੇਰੀ ਛੁੱਟੀ ਹੁੰਦੀ ਹੈ, ਕੋਈ ਕਹਿੰਦਾ ਜੀ ਐਤਵਾਰ ਰੱਖ ਲਿਓ, ਮੇਰੇ ਆਫਿਸ ਦੀ ਛੁੱਟੀ ਹੁੰਦੀ, ਕੋਈ ਕਹਿੰਦਾ ਮੈਂ ਤੇ ਛੁੱਟੀਆਂ ਲੈ ਕੇ ਬੈਠਾ, ਤੁਸੀਂ ਜੰਗ ਨਹੀਂ ਰੱਖਣ ਦੇ। ਤੇ ਹੁਣ ਜਦੋਂ ਜੰਗ ਲੱਗੀ ਹੈ ਤੇ ਸਾਰਿਆਂ ਦੇ ਸਾਹ ਸੁੱਕੇ ਪਏ ਆ। ਹਰ ਗੱਲ ਨੂੰ ਮਜ਼ਾਕ 'ਚ ਜੇ ਇੰਨੇ ਮਜ਼ਾਕ ਬਣਾਏ ਕਿ ਜਿਹੜੀ ਚੀਜ਼ ਬੰਦੇ ਨੇ ਨਹੀਂ ਵੀ ਨਾ ਕਰਨੀ, ਬੰਦਾ ਉਹ ਵੀ ਕਰ ਦਿੰਦਾ ਵੀ ਤੁਹਾਨੂੰ ਦਿਖਾ ਹੀ ਦਿੰਦੇ ਆ ਵੀ ਜੰਗ ਕੀ ਹੁੰਦੀ ਹੈ। ਹੁਣ ਇੰਡੀਆ ਨੇ ਪਾਕਿਸਤਾਨ ਤੇ ਹਮਲਾ ਕੀਤਾ, ਕੁਝ ਲੋਕਾਂ ਨੇ ਸੋਚਿਆ ਵੀ ਆਪਸ 'ਚ ਸਲਾਹ ਕਰ ਲੈਣਗੇ ਵੀ ਇੱਕ ਹਮਲਾ ਤੁਸੀਂ ਕਰਤਾ, ਇੱਕ ਹਮਲਾ ਅਸੀਂ ਕਰਤਾ, ਗੱਲ ਨਿਬੜ ਗਈ। ਪਰ ਹੁਣ ਫੇਰ ਪਾਕਿਸਤਾਨ ਨੇ ਜੰਮੂ ਤੇ ਹਮਲਾ ਕਰਤਾ, ਗੁਰਦੁਆਰਾ ਸਾਹਿਬ ਤੇ ਪਾਠੀ ਸਿੰਘ ਮਾਰੇ ਗਏ, ਹੋਰ ਵੀ ਜ਼ਖਮੀ ਹੋਣਗੇ। ਤੇ ਇਹਦਾ ਸਭ ਨੂੰ ਵੱਧ ਘਾਟਾ ਆਮ ਪਬਲਿਕ ਨੂੰ ਪੈਣ ਡਿਆ। ਬਾਕੀ ਵੀ ਚਲੋ ਆਪਣੇ ਸੋਲਜਰ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਆ, ਪਰ ਸਭ ਨੂੰ ਵੱਧ ਨੁਕਸਾਨ ਆਮ ਪਬਲਿਕ ਨੂੰ ਹੋਣ ਡਿਆ ਆ। ਉੱਥੇ ਬੇਕਸੂਰ ਮਾਰੇ ਗਏ ਸੀ, ਪਰ ਉਹਦਾ ਬਹੁਤ ਅਫਸੋਸ ਸੀ ਸਾਰਿਆਂ ਨੂੰ। ਪਰ ਜੇ ਹੁਣ ਆਮ ਪਬਲਿਕ ਜਿਹੜੀ ਹੁਣ ਮਾਰੀ ਜਾਣੀ ਨਾ, ਉਹਦਾ ਅਫਸੋਸ ਕਦੀ ਨਹੀਂ ਖਤਮ ਹੋਣਾ, ਕਿਉਂਕਿ ਅਫਸੋਸ ਦੀ ਸੀਮਾ ਹੀ ਪਾਰ ਕਰ ਜਾਣੀ, ਇੰਨੀ ਪਬਲਿਕ ਮਾਰੀ ਜਾਣੀ ਆ ਜੇ ਇੱਦਾਂ ਹੀ ਇੱਕ ਦੂਜੇ 'ਤੇ ਵਾਰ ਕਰਦੇ ਰਹੇ, ਇੱਕ ਦੂਜੇ ਤੋਂ ਆਪਾਂ ਇੱਦਾਂ ਹੀ ਬਦਲਾ ਲੈਂਦੇ ਰਹੇ। ਪਰ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਚਲੋ ਇਹੋ ਜਿਹਾ ਟਾਈਮ ਮਹਾਰਾਜ ਨਾ ਹੀ ਲਿਆਵੇ, ਸਰਬੱਤ ਦਾ ਭਲਾ ਕਰੇ। ਤੇ ਸਭ ਨੂੰ ਜ਼ਿਆਦਾ ਨੁਕਸਾਨ ਜਾਂ ਕਹਿ ਦਈਏ ਡਰ ਤੇ ਬਾਰਡਰ ਏਰੀਆ ਵਾਲਿਆਂ ਨੂੰ ਹੁੰਦਾ ਵਾ। ਹੁਣ ਤੇ ਸ਼ਾਇਦ ਬਾਰਡਰ ਏਰੀਏ ਤੋਂ ਉਠਾ ਵੀ ਦਿੱਤੇ ਹੁਣ ਜਿਹੜੇ ਲਾਗੇ ਲਾਗੇ ਪਿੰਡ ਆ। ਆਪਣਾ ਵੀ ਵੈਸੇ ਇਹ ਇਸੇ ਏਰੀਏ 'ਚ ਹੀ ਆਉਂਦਾ ਵਾ, ਪਰ ਹੁਣ ਵੇਖੋ ਮਹਾਰਾਜ ਹੀ ਆ ਕੀ ਬਣਦਾ ਕੀ ਨਹੀਂ ਬਣਦਾ। ਪਰ ਸਹੀ ਗੱਲ ਆ, ਮਜ਼ਾਕ ਵੇਖ ਵੇਖ ਕੇ ਉਦੋਂ ਸਾਡੇ ਵਰਗੇ ਦੰਦ ਕੱਢ ਦਿੰਦੇ ਸੀ, ਪਰ ਹੁਣ ਨੀ ਨਿਕਲਣੇ। ਹੁਣ ਕੱਲ੍ਹ ਪਰਸੋਂ ਦੀਆਂ ਇਹੋ ਜਿਹੀਆਂ ਨਿਊਜ਼ ਸੁਣਨ ਡਿਆ ਨਾ, ਦਿਮਾਗ ਖਰਾਬ ਹੋਈ ਜਾਣ ਡਿਆ ਕਿ ਕਿਹੜੇ ਵੇਲੇ ਕੀ ਹੋ ਜਾਣਾ ਕੁਛ ਨਹੀਂ ਪਤਾ ਹੈਗਾ। ਤੇ ਇਹ ਜਿਹੜੀਆਂ ਜੰਗਾਂ ਜੁੰਗਾਂ ਹੁੰਦੀਆਂ ਇਹ ਬਸ ਪਰ ਰੋਲ ਖੋਲ ਕੇ ਲੈ ਜਾਂਦੀਆਂ ਸਾਰਾ ਕੁਛ। ਇੱਕ ਦੇਸ਼ ਆ, ਉਹਦਾ ਹਾਲ ਮੈਂ ਵੇਖਣ ਡਈ ਹਾਂ ਅੱਜ। ਪਰ ਅਸੀਂ ਹਜੇ ਵੀ ਕਹਿੰਦੇ ਹਾਂ ਕਿ ਚੱਲ ਮਹਾਰਾਜ ਭਲਾ ਕਰੇ ਸਾਰਿਆਂ ਦਾ, ਨਾ ਹੀ ਕੁਛ ਹੋਵੇ ਤੇ ਵਧੀਆ ਗੱਲ ਆ। ਬਾਕੀ ਚਲੋ ਕੁਛ ਕਹਿ ਨਹੀਂ ਸਕਦੇ, ਜਿਹੜੀ ਇੱਕ ਵਾਰੀ ਛਿੜ ਗਈ ਆ ਉਹ ਕਿੱਥੋਂ ਤੱਕ ਜਾਣੀ ਆ ਕੋਈ ਨਹੀਂ ਕਹਿ ਸਕਦਾ।